Manoj Godse PPS DSP city 2 Patiala ਨੇ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਮਾਨਯੋਗ ਐਸਐਸਪੀ ਪਟਿਆਲਾ ਵਰੁਣ ਸ਼ਰਮਾ ਆਈਪੀਐਸ, ਕਪਤਾਨ ਪੁਲਿਸ ਸਿਟੀ ਪਟਿਆਲਾ ਤੇ ਪਲਵਿੰਦਰ ਸਿੰਘ ਚੀਮਾ ਪੀਪੀਐਸ ਦੇ ਦਿਸ਼ਾ ਨਿਰਦੇਸ਼ਾਂ ਤੇ ਪਟਿਆਲਾ ਪੁਲਿਸ ਵੱਲੋਂ ਸਮਾਜ ਵਿਰੋਧੀ ਅਨਸਰਾਂ ਖਿਲਾਫ ਮੁਹਿੰਮ ਵਿੱਢੀ ਗਈ ਹੈ। ਇਸ ਤਹਿਤ ਐਸਆਈ ਸੁਖਦੇਵ ਸਿੰਘ ਐਸਐਚਓ ਬਖਸ਼ੀਵਾਲਾ ਤੇ ਐਸਆਈ ਹਰਬੰਸ ਸਿੰਘ ਚੌਂਕੀ ਇੰਚਾਰਜ ਸੈਂਚੁਰੀ ਇਨਕਲੇਵ ਪਟਿਆਲਾ ਸਮੇਤ ਪੁਲਿਸ ਵੱਲੋਂ ਪਿੰਡ ਰਖੜਾ, ਨਵਾਂ ਰਖੜਾ ਕਲਿਆਣ ਵਿੱਚ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ 6 ਮੈਂਬਰਾਂ ਨੂੰ ਕਾਬੂ ਕਰਕੇ ਉਹਨਾਂ ਕੋਲੋਂ ਟਰੈਕਟਰ, ਫਾਰਮਟਰੈਕ ਅਤੇ ਰੋਟਾਵੇਟਰ, 6 ਮੋਟਰਸਾਈਕਲ, 6 ਮੋਬਾਈਲ ਫੋਨ ਬਰਾਮਦ ਕੀਤੇ ਗਏ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਹ 6 ਵਿਅਕਤੀਆਂ ਦਾ ਗਰੋਹ ਹੈ ਜੋ ਇਕੱਠੇ ਹੋ ਕੇ ਵੱਖ-ਵੱਖ ਥਾਵਾਂ ਤੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਸਨ।
ਇਹ ਜੀ ਸਾਡੀ ਥਾਣਾ ਬਖਸ਼ੀਵਾਲਾ ਦੀ ਟੀਮ ਨੇ ਚੌਂਕੀ ਸੈਂਚੁਰੀ ਇਨਕਲੇਵ ਦੇ ਏਰੀਏ ਦੇ ਵਿੱਚੋਂ 6 ਚੋਰਾਂ ਦਾ ਇੱਕ ਅੰਤਰਰਾਜੀ ਗਰੋਹ ਫੜਿਆ, ਜਿਨ੍ਹਾਂ ਨੇ ਮਤਲਬ ਵੱਖ-ਵੱਖ ਥਾਵਾਂ ਤੋਂ ਪਿਛਲੇ ਕੁਝ ਸਮੇਂ ਦੇ ਵਿੱਚ ਇੱਕ 2019 ਮਾਡਲ ਫਾਰਮ ਟਰੈਕ 60 ਟਰੈਕਟਰ ਚੋਰੀ ਕੀਤਾ ਸੀ ਤੇ ਇਸ ਤੋਂ ਇਲਾਵਾ ਇਹਨਾਂ ਨੇ 6 ਮੋਟਰਸਾਈਕਲ ਚੋਰੀ ਕੀਤੇ ਨੇ ਤੇ 6 ਮੋਬਾਈਲ ਫੋਨ ਇਹਨਾਂ ਤੋਂ ਆਪਾਂ ਹੁਣ ਤੱਕ ਰਿਕਵਰ ਕਰ ਚੁੱਕੇ ਹਾਂ ਤੇ ਅੱਗੇ ਇਹਨਾਂ ਦੀ ਜਿਹੜੀ ਹੈ ਪੁੱਛਗਿੱਛ ਤੇ ਤਫਤੀਸ਼ ਜਾਰੀ ਹੈ, ਉਹਦੇ ਵਿੱਚ ਹੋਰ ਖੁਲਾਸੇ ਹੋਣ ਦੀ ਸੰਭਾਵਨਾ। ਇਹਨਾਂ ਨੇ ਜੀ ਹਰਿਆਣੇ ਤੇ Punjab ਹੁਣ ਤੱਕ ਜਿਹੜੇ ਸਾਡੇ ਮਤਲਬ ਦੋ ਸਟੇਟਸ ਦੇ ਵਿੱਚੋਂ ਚੋਰੀਆਂ ਕਰਨਾ ਇਹਨਾਂ ਦਾ ਜਿਹੜਾ ਸਾਹਮਣੇ ਆਇਆ ਹੈ ਤੇ ਇਹਨਾਂ ਦਾ ਜਿਹੜਾ ਹੈਗਾ ਸੀ ਕੰਮ ਵਾਰਦਾਤ ਕਰਨ ਦਾ ਤਰੀਕਾ ਇਹ ਸੀਗਾ ਕਿ ਇਹ ਜਿਹੜੇ ਰੋਡ ਸਾਈਡ ਤੇ ਘਰ ਹੁੰਦੇ ਨੇ, ਉੱਥੇ ਜਿਹੜੇ ਬਾਹਰ ਵਹੀਕਲ ਖੜੇ ਹੁੰਦੇ ਨੇ, ਪਹਿਲਾਂ ਤਾਂ ਉਹਨਾਂ ਨੂੰ ਇਹ ਚਾਬੀ ਲਗਾ ਕੇ ਜਾਂ ਹੋਰ ਕਿਸੇ ਤਰੀਕੇ ਨਾਲ, ਜਿਵੇਂ ਇੱਕ ਮਾਸਟਰ ਕੀ ਟਾਈਪ ਲਗਾ ਕੇ ਉਹ ਉਸ ਤਰੀਕੇ ਨਾਲ ਚੋਰੀ ਕਰਨ ਦੀ ਕੋਸ਼ਿਸ਼ ਕਰਦੇ ਸੀ ਤੇ ਇੱਕ ਦੋ ਵਾਰ ਇਹਨਾਂ ਨੇ ਰਾਹਗੀਰਾਂ ਨੂੰ ਗੁੰਮਰਾਹ ਕਰਕੇ ਗੱਲਾਂ ਬਾਤਾਂ ਦੇ ਵਿੱਚ ਲਗਾ ਕੇ ਰੋਕ ਕੇ ਉਸ ਤਰੀਕੇ ਨਾਲ ਵੀ ਜਿਹੜੀਆਂ ਵਾਰਦਾਤਾਂ ਕੀਤੀਆਂ। ਇਹ ਜੀ ਰਖੜਾ ਤੇ ਨਵਾਂ ਰਖੜਾ ਦੋ ਥਾਵਾਂ ਦੇ ਰਹਿਣ ਵਾਲੇ ਨੇ ਤੇ ਇਹਨਾਂ ਦੋਸ਼ੀਆਂ ਦੀ ਜਿਹੜੀ ਉਮਰ ਹੈਗੀ ਹੈ ਉਹ 24 ਸਾਲ, 22 ਸਾਲ, 25 ਸਾਲ, 31 ਸਾਲ, ਮਤਲਬ ਇਸੇ ਯੰਗ ਏਜ ਗਰੁੱਪ ਦੇ ਸਾਰੇ ਬੱਚੇ।
ਇਹ ਆਪਸ ਗੈਂਗ ਹੈ ਸਰ, ਇਕੱਠਾ ਮਿਲ ਕੇ ਕੰਮ ਕਰਦੇ ਆ ਹਰ ਵਾਰ?
ਜੀ, ਦੋ ਦੋ ਤਿੰਨ ਤਿੰਨ ਜਣੇ ਤਾਂ ਆਮ ਤੌਰ ਤੇ ਇਕੱਠੇ ਹੀ ਹੁੰਦੇ ਸੀ ਇਹਨਾਂ ਦੇ ਵਿੱਚੋਂ, ਜਿਹੜੇ ਇਹ ਇਕੱਠੇ ਹੋ ਕੇ ਵਾਰਦਾਤ। ਇਹਨਾਂ ਦੇ ਵਿੱਚੋਂ ਤਿੰਨ ਬੰਦਿਆਂ ਦੇ ਉੱਪਰ ਪਹਿਲਾਂ ਤਿੰਨ ਪਰਚੇ ਦਰਜ ਨੇ, ਜਿਹਦੇ ਵਿੱਚੋਂ ਚੋਰੀ ਦੇ ਪਰਚੇ ਵੀ ਦਰਜ ਹੈਗੇ ਨੇ ਜੀ ਤੇ ਜਿਹੜਾ ਹੈਗਾ ਲੁੱਟ ਖੋਹ ਦਾ ਪਰਚਾ ਵੀ ਇੱਕ ਦਰਜ।
ਜੀ। ਜੀ।
ਨਸ਼ੇ ਦਾ ਐਂਗਲ ਫਿਲਹਾਲ ਸਾਡੇ ਸਾਹਮਣੇ ਨਹੀਂ ਆਇਆ ਹੈਗਾ। ਇਹਨਾਂ ਦਾ ਜਿਹੜਾ ਮੇਨ ਪਰਪਸ ਸੀਗਾ ਚੋਰੀ ਕਰਕੇ ਉਹ ਪੈਸੇ ਕਮਾਉਣ ਦਾ ਹੀ ਇਹਨਾਂ ਦਾ ਪਰਪਸ ਹੁੰਦਾ ਸੀਗਾ।
ਜੀ।
ਨਸ਼ੇ ਵਾਲਾ ਐਂਗਲ ਜਿਹੜਾ ਇਹਨਾਂ ਦਾ ਇੰਨਾ ਜ਼ਿਆਦਾ ਸਾਹਮਣੇ ਨਹੀਂ ਹੈ। ਇਹ ਵੱਖ-ਵੱਖ ਥਾਵਾਂ ਤੇ ਦੂਰ ਜਾ ਕੇ ਵੀ ਵੇਚਦੇ ਸੀਗੇ। ਹਰਿਆਣੇ ਦੇ ਵਿੱਚੋਂ ਚੀਜ਼ ਚੋਰੀ ਕਰਨੀ ਤੇ Punjab ਦੇ ਵਿੱਚ ਲਿਆ ਕੇ ਵੇਚ ਦੇਣੀ, Punjab ਦੇ ਵਿੱਚੋਂ ਚੋਰੀ ਕਰਨੀ ਤਾਂ ਹਰਿਆਣੇ ਦੇ ਵਿੱਚ ਲਿਆ ਕੇ ਵੇਚ ਦੇਣੀ, ਮਤਲਬ ਉਸ ਤਰੀਕੇ ਦੇ ਇਹਨਾਂ ਦਾ ਗਰੁੱਪ।
ਜੀ।
ਇਨਵੈਸਟੀਗੇਸ਼ਨ ਜਾਰੀ ਹੈ ਜੀ। ਫਿਲਹਾਲ ਸਾਡੇ ਕੋਲ ਇੱਕ ਟਰੈਕਟਰ, 6 ਮੋਟਰਸਾਈਕਲ ਤੇ 6 ਮੋਬਾਈਲ ਬਰਾਮਦ ਹੋ ਚੁੱਕੇ ਨੇ। ਬਾਕੀ ਅਸੀਂ ਲੱਗੇ ਹੋਏ ਹਾਂ, ਇਹਦੇ ਵਿੱਚ ਵੱਡੇ ਖੁਲਾਸੇ ਹੋਰ ਹੋਣ ਦੀ ਸੰਭਾਵਨਾ ਹੈ। ਮੈਂ ਤੁਹਾਡੇ ਮਾਧਿਅਮ ਤੋਂ ਮਾੜੇ ਅਨਸਰਾਂ ਨੂੰ ਇਹੀ ਸੁਨੇਹਾ ਦੇਵਾਂਗਾ ਕਿ ਮਾਨਯੋਗ ਐਸਐਸਪੀ ਸਾਹਿਬ ਤੇ ਮਾਨਯੋਗ ਐਸਪੀ ਸਿਟੀ ਸਾਹਿਬ ਦੀਆਂ ਜਿਹੜੀਆਂ ਹਦਾਇਤਾਂ ਨੇ, ਉਹਦੇ ਤੇ ਕੰਮ ਕਰਦੇ ਹੋਏ ਅਸੀਂ ਜਿਹੜੇ ਵੀ ਕ੍ਰਿਮੀਨਲਸ ਹੈਗੇ ਨੇ ਉਹਨਾਂ ਨੂੰ ਨਹੀਂ ਬਖਸ਼ਾਂਗੇ ਤੇ ਇੱਕ ਹੋਰ ਸੁਨੇਹਾ ਮੈਂ ਤੁਹਾਡੇ ਮਾਧਿਅਮ ਤੋਂ ਦੇਣਾ ਚਾਹੂੰਗਾ ਕਿ ਜਿਹੜੇ ਨਸ਼ਾ ਕਰਨ ਵਾਲੇ ਕੋਈ ਪੀੜਤ ਵਿਅਕਤੀ ਹੈਗੇ ਨੇ, ਜੇ ਉਹ ਨਸ਼ਾ ਛੱਡਣਾ ਚਾਹੁੰਦੇ ਨੇ ਤਾਂ ਸਰਕਾਰੀ ਜਿਹੜਾ ਨਸ਼ਾ ਛੁਡਾਊ ਕੇਂਦਰ ਹੈਗਾ, ਉਹਦੇ ਚੋਂ ਤੇ ਉਹ ਸੈਂਟਰ ਦੇ ਵਿੱਚ ਉਹਨਾਂ ਨੂੰ ਦਵਾਈ ਦਵਾਈ ਜਾ ਸਕਦੀ ਹੈ ਤੇ ਉਹਨਾਂ ਦਾ ਇਲਾਜ ਫ੍ਰੀ ਕਰਵਾਇਆ ਜਾ ਸਕਦਾ ਹੈ। ਇਸ ਕਰਕੇ ਉਹ ਸਾਡੇ ਨਾਲ ਸੰਪਰਕ ਕਰ ਸਕਦੇ।